ਕਿ ਜੋਕਾਂ ਬਣ ਕੇ ਚਿੰਬੜ ਗਏ ਮਾੜੇ ਅਨਸਰ ਸਮਾਜ ਨੂੰ, ਹਰ ਰੋਜ਼ ਖੂਨ ਰਹੇ ਨੇ ਚੂਸ ਸਾਥੀਓ। ਹੁਣ ਤਾਂ ਲੋਕ ਘਰਾਂ ਦੇ ਅੰਦਰ ਵੀ ਨਹੀਂ ਕਰਦੇ ਸੁਰੱਖਿਅਤ ਮਹਿਸੂਸ ਸਾਥੀਓ। ਕੀ ਕਹੀਏ, ਹੁਣ ਤਾਂ ਲੋਕ ਘਰਾਂ ਦੇ ਅੰਦਰ ਵੀ ਨਹੀਂ ਕਰਦੇ ਸੁਰੱਖਿਅਤ ਮਹਿਸੂਸ ਸਾਥੀਓ। ਸਾਥੀਓ, ਅੱਜ ਤੋਂ ਛੇ ਮਹੀਨੇ ਜਾਂ ਸਾਲ ਪਹਿਲਾਂ ਜਦ ਪੰਜਾਬ ਦੇ ਚਿੰਤਤ ਲੋਕ ਕਹਿੰਦੇ ਸੀਗੇ ਕਿ ਮਾੜੇ ਅਨਸਰਾਂ ਨੂੰ ਪ੍ਰਸ਼ਾਸਨ ਨੱਥ ਪਾਵੇ, ਨਹੀਂ ਤਾਂ ਹੌਲੀ ਹੌਲੀ ਇੱਕ ਦਿਨ ਅਜਿਹਾ ਆ ਜਾਣਾ ਕਿ ਮਾੜੇ ਅਨਸਰਾਂ ਨੇ ਘਰਾਂ ਦੇ ਅੰਦਰ ਆ ਕੇ ਲੁੱਟ ਕਰਨ ਲੱਗ ਪੈਣੀ ਆ, ਤਾਂ ਉਹ ਗੱਲ ਸੱਚ ਹੁੰਦੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ aurr ਦੇ ਨੇੜੇ ਲੱਗਦੇ ਪਿੰਡ ਮੱਲਾ ਬੇਦੀਆਂ ਵਿੱਚ ਇੱਕ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਇੱਕ ਲੁਟੇਰੇ ਵੱਲੋਂ ਕਿ ਤੁਸੀਂ ਹੈਰਾਨ ਹੋ ਜਾਓਗੇ। ਲੁਟੇਰੇ ਵੱਲੋਂ ਅਣਮੁੱਲੀਆਂ ਵਾਲੀਆਂ ਜਿਹੜੀਆਂ ਆ ਉਹ ਬਜ਼ੁਰਗ ਮਹਿਲਾ ਦੇ ਕੰਨ ਤੋਂ ਤੋੜੀਆਂ ਗਈਆਂ ਹਨ, ਝਪਟਾ ਮਾਰ ਕੇ, ਝਟਕਾ ਮਾਰ ਕੇ ਤੋੜੀਆਂ ਗਈਆਂ ਹਨ। ਦੱਸ ਦਈਏ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਮੱਲਾ ਬੇਦੀਆਂ ਪਿੰਡ ਵਿੱਚ ਇੱਕ ਬਜ਼ੁਰਗ ਮਹਿਲਾ, ਜਿਸ ਦੀ ਉਮਰ ਪਝੱਤਰ ਸਾਲ ਦੇ ਆਸ-ਪਾਸ ਦੱਸੀ ਜਾ ਰਹੀ ਹੈ, ਆਪਣੇ ਘਰ ਦੇ ਗੇਟ ਵਿੱਚ ਬੈਠੀ ਸੀ, ਬੂਟਿਆਂ ਨੂੰ ਪਾਣੀ ਪਾ ਕੇ ਬੈਠੀ ਸੀ, ਤਾਂ ਇੱਕ ਮੋਟਰਸਾਈਕਲ ਤੇ ਮੂੰਹ ਬੰਨਿਆ ਜਿਹੜਾ ਨੌਜਵਾਨ ਹੈ ਉੱਥੋਂ ਆਉਂਦਾ, ਪਹਿਲਾਂ ਲੰਘ ਜਾਂਦਾ ਹੈ ਤੇ ਉਸ ਤੋਂ ਬਾਅਦ ਬਜ਼ੁਰਗ ਮਹਿਲਾ ਨੂੰ ਇਕੱਲੀ ਬੈਠੀ ਦੇਖ ਕੇ ਉਸਦੇ ਕੰਨ 'ਚੋਂ ਝਪਟਾ ਮਾਰ ਕੇ, ਝਟਕਾ ਮਾਰ ਕੇ ਪਹਿਲਾਂ ਇੱਕ ਤੇ ਫਿਰ ਦੂਜੀ ਵਾਲੀ ਜਿਹੜੀ ਹੈ ਉਹ ਤੋੜ ਕੇ ਲੈ ਜਾਂਦਾ। ਬਜ਼ੁਰਗ ਬੀਬੀ ਰੌਲਾ ਪਾਉਂਦੀ ਹੈ, ਪਰੇਸ਼ਾਨ ਹੁੰਦੀ ਹੈ, ਕਲਪਦੀ ਹੈ, ਬਹੁਤ ਰੋਂਦੀ ਹੈ, ਉੱਚੀ ਉੱਚੀ ਰੋਂਦੀ ਹੈ, ਲੇਕਿਨ ਜਦ ਤੱਕ ਪਰਿਵਾਰਕ ਮੈਂਬਰ ਉਸ ਦੀ ਮਦਦ ਕਰਨ ਲਈ ਬਾਹਰ ਆਉਂਦੇ ਤਦ ਤੱਕ ਜਿਹੜਾ ਲੁਟੇਰਾ ਸੀ ਉੱਥੋਂ ਫਰਾਰ ਹੋ ਜਾਂਦਾ ਹੈ। ਪਰ ਸਾਥੀਓ, ਇਹ ਵਾਲੀਆਂ ਅਣਮੁੱਲੀਆਂ ਕਿਉਂ ਕਹੀਆਂ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਸੁਣ ਕੇ ਬਜ਼ੁਰਗ ਮਹਿਲਾ ਨੇ ਆਪਣੀ ਮਾਂ ਦੀ ਇਹ ਆਖਰੀ ਨਿਸ਼ਾਨੀ ਸਾਂਭ ਕੇ ਰੱਖੀ ਸੀ। ਪਰਿਵਾਰਕ ਮੈਂਬਰ ਦੱਸਦੇ ਆ ਕਿ ਬੀਬੀ ਕਦੇ ਆਪਣੇ ਕੰਨਾਂ ਤੋਂ ਇਹ ਵਾਲੀਆਂ ਨਹੀਂ ਸੀ ਲਾਹੁੰਦੀ। ਪਰ ਸਭ ਤੋਂ ਵੱਧ ਮਾਯੂਸ ਕਰਨ ਵਾਲੀ ਗੱਲ ਇਹ ਹੈ ਕਿ ਬਜ਼ੁਰਗ ਮਹਿਲਾ ਸੁਣਨ ਤੋਂ ਅਸਮਰੱਥ ਹੈ, ਜਿਸ ਕਰਕੇ ਉਸ ਨੂੰ ਪਹਿਲਾਂ ਤਾਂ ਧਿਆਨ 'ਚ ਹੀ ਨਹੀਂ ਆਇਆ ਕਿ ਜਿਹੜਾ ਨੌਜਵਾਨ ਲੁਟੇਰਾ ਉੱਥੇ ਆਇਆ ਸੀ ਉਹ ਕੀ ਕਾਰਾ ਕਰਨ ਆਇਆ ਸੀ, ਕਿਉਂਕਿ ਬੀਬੀ ਜਿਹੜੀ ਹੈ ਆਪਣੇ ਮੂੰਹ ਧਿਆਨ ਬੈਠੀ ਸੀ। ਪਰ ਪ੍ਰਸ਼ਾਸਨ ਅੱਗੇ ਜਦੋਂ ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ, ਤਾਂ ਪਹਿਲਾਂ ਉਹ ਕਹਿੰਦੇ ਸਰਕਾਰਾਂ ਨੂੰ ਕੀ ਕਹਿਣਾ, ਲੇਕਿਨ ਫਿਰ ਉਹਨਾਂ ਨੇ ਮੰਗ ਰੱਖੀ ਹੈ ਕਿ ਕੈਮਰੇ ਜਿਹੜੇ ਆ ਉਹ ਲਵਾ ਦਿੱਤੇ ਜਾਣ। ਤੁਸੀਂ ਇਹ ਦੇਖੋ ਕਿ ਮਾਨਸਿਕਤਾ ਹੁਣ ਕੀ ਕਹਿ ਰਹੀ ਹੈ ਕਿ ਚੋਰਾਂ ਨੇ ਤਾਂ ਹਟਣਾ ਨਹੀਂ, ਤੁਸੀਂ ਘੱਟੋ ਘੱਟ ਕੈਮਰੇ ਲਵਾ ਦਿਓ ਤਾਂ ਜੋ ਚੋਰ ਫੜੇ ਜਾਣ। ਔਰ ਜਿਹੜੀ ਇਹ ਅਣਮੁੱਲੀਆਂ ਵਾਲੀਆਂ ਹਨ, ਚੋਰ ਨੇ ਤਾਂ ਕੌਡੀਆਂ ਦੇ ਭਾਅ ਵੇਚ ਦੇਣੀਆਂ, ਪਰ ਜਿਹੜੀ ਬਜ਼ੁਰਗ ਮਹਿਲਾ ਆ ਉਸਦੇ ਮਨ ਦੀ ਜਿਹੜੀ ਪੀੜ ਹੈ, ਜਿਹੜੀ ਚੀਜ਼ ਹੈ, ਉਹ ਕਿਵੇਂ ਸਮਝਣਗੇ? ਇਹ ਬਹੁਤ ਵੱਡੇ ਸਵਾਲ ਨੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਵੀ ਕੀ ਨਾਮ ਹੈ ਤੁਹਾਡਾ?
ਕਮਲਜੀਤ ਕੌਰ।
ਅਹ ਕਿਹੜਾ ਪਿੰਡ ਹੈ ਇਹ?
ਮੱਲਾ ਬੇਦੀਆਂ।
ਤੁਹਾਡੇ ਹਸਬੰਡ ਦਾ ਕੀ ਨਾਮ?
ਮੱਖਣ ਸਿੰਘ।
ਇਹ ਇਹ ਬੀਬੀ ਹੁਣਾਂ ਨਾਲ ਕੀ ਅੱਜ ਗੱਲਬਾਤ ਹੋਈ ਹੈ ਜਿਹੜੀ ਮੈਨੂੰ ਪਤਾ ਲੱਗਿਆ ਜੀ?
ਇਹ ਸਾਡੇ ਮੰਮੀ ਆ, ਇਹਨਾਂ ਨੂੰ ਸੁਣਦਾ ਨਹੀਂ ਹੈਗਾ।
ਅੱਛਾ ਜੀ।
ਇਹ ਬਾਹਰ ਇੱਥੇ ਸਾਡੇ ਪਰਲੀ ਹਵੇਲੀ ਦੇ ਵਿੱਚ ਬੂਟੇ ਆ, ਉਹਨਾਂ ਨੂੰ ਪਾਣੀ ਪਾਉਣ ਗਏ ਸੀ।
ਆ ਨਾਲੀ ਜਿਹੜੀ ਹੈ?
ਨਹੀਂ, ਇਹ ਨਹੀਂ, ਇੱਧਰ ਹੋਰ ਥਾਂ ਆ ਸਾਡਾ, ਮੋਹਰੇ ਹੀ ਆ, ਮੋਹਰੇ ਹੀ ਆ ਉਹ ਵੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਪਾਣੀ ਪਾ ਕੇ ਵਾਪਸ ਆ ਕੇ ਜਿੱਦਾਂ ਗਰਮੀ ਸੀਗੀ, ਹਵਾ ਜਿਹੀ ਲੈਣ ਬਹਿ ਗਏ ਗੇਟ ਦੇ ਮੂਹਰੇ।
ਜੀ। ਇਹ ਐਸੇ ਗੇਟ ਮੂਹਰੇ?
ਹਾਂਜੀ।
ਅੱਛਾ ਜੀ।
ਇਹ ਇੱਕ ਮੁੰਡਾ ਆਇਆ, ਕਹਿੰਦੀ ਮੋਟਰਸਾਈਕਲ 'ਤੇ, ਦੱਸਦੀ ਅਸੀਂ ਤਾਂ ਆਪ ਅੰਦਰ ਸੀਗੇ।
ਅੱਛਾ ਜੀ।
ਅਤੇ ਕਹਿੰਦੀ ਉਹਨੇ, ਮੈਂ ਬੈਠੀ ਸੀਗੀ, ਇਹ ਪਹਿਲਾਂ ਇੱਕ ਵਾਲੀ ਲਾਈ, ਫਿਰ ਦੂਜੀ ਲਾਈ, ਮੋਟਰਸਾਈਕਲ 'ਤੇ ਨੱਠ ਗਿਆ, ਮੂੰਹ ਬੰਨਿਆ ਸੀਗਾ।
ਇਹਨਾਂ ਦੇ ਕੋਈ ਅ, ਜ਼ਖਮ ਵਗੈ- ਵਗੈਰਾ ਤਾਂ ਨਹੀਂ ਹੋਇਆ?
ਨਹੀਂ, ਉੱਦਾਂ ਕਹਿੰਦੀ ਆ, ਉੱਦਾਂ ਕਹਿੰਦੀ ਆ ਵੀ ਮੇਰੇ ਕੰਨ ਦੁਖਦੇ ਆ, ਮਤਲਬ ਖਿੱਚੋ ਤਾਣ ਜਿਹੀ ਤਾਂ ਹੋਈ ਹੋਊਗੀ।
ਕੋਈ ਕੁੱਟਮਾਰ ਕੀਤੀ ਹੋਵੇ? ਅੱਛਾ ਜੀ। ਹਾਂਜੀ।
ਅਤੇ ਫਿਰ ਉੱਦਾਂ ਠੀਕ ਆ, ਫਿਰ ਘਬਰਾ ਗਏ, ਇਹਨਾਂ ਨੇ ਰੌਲਾ ਪਾਇਆ। ਜਦੋਂ ਮੈਂ ਨੱਠੀ ਗਈ ਅੰਦਰੋਂ ਤਾਂ ਕੋਈ ਨਹੀਂ ਸੀਗਾ।
ਅੱਛਾ ਜੀ।
ਨਾ ਇੱਧਰ ਸੀ ਕੋਈ, ਉੱਦਾਂ ਵੀ ਨਹੀਂ ਲੰਘਦਾ ਸੀਗਾ ਅਤੇ ਨਾ ਉਹੀ ਮੁੰਡਾ
ਜਾਣੀ ਉਹ ਉਹ ਇਹਨਾਂ ਦੀਆਂ ਵਾਲੀਆਂ ਖਿੱਚ ਕੇ ਤੋੜ ਕੇ ਭੱਜ ਗਿਆ।
ਤੋੜ ਕੇ ਦੌੜ ਗਿਆ। ਹਾਂਜੀ।
ਇਹ ਕਿੱਧਰੋਂ ਆਇਆ ਸੀ? ਇੱਧਰੋਂ ਔੜ ਵੱਲੋਂ?
ਇੱਦਾਂ ਮੈਂ ਇਹਨੂੰ ਵੀ ਨਹੀਂ
ਅੱਛਾ, ਉਹ ਦੱਸ ਨਹੀਂ ਸਕਦੇ।
ਮੈਂ ਦੱਸ, ਇੱਧਰੋਂ ਆਇਆ ਸੀ ਮੋਟਰਸਾਈਕਲ।
ਹੂੰ ਉਹ ਉਹ ਨਹੀਂ ਹੁਣ ਉਹ ਪਛਾਣ ਲਿਆ ਮੈਂ। ਹੁਣ ਅੱਜ ਤੱਕ ਕੱਪੜਾ ਧਾ ਕੇ ਉਹ ਤੇ ਮੋਟਰਸਾਈਕਲ ਖੜਾ, ਇਕੱਲਾ ਹੀ ਆਇਆ ਸੀ।
ਔੜ ਵੱਲੋਂ, ਔੜ ਵੱਲੋਂ।
ਉਹਨੇ ਪਹਿਲਾਂ ਲੰਘ ਗਿਆ, ਕਹਿੰਦੀ ਮੇਰੇ ਕੋਲ ਦੀ ਮੋਟਰਸਾਈਕਲ ਦਰਖਤ ਨਾਲ ਖੜਾ ਕਰ ਦਿੱਤਾ।
ਫਿਰ ਖੜਾ ਹੋ ਗਿਆ, ਫਿਰ ਉਹ ਲਿਆ ਟੁੱਟ ਕਟਿਆ ਤੇ ਮੂੰਹ ਲੁਕੋਇਆ ਸੀ, ਪਛਾਣ ਨਾ ਲਵੇ। ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕੌਣ।
ਮੂੰਹ ਨਹੀਂ ਪਛਾਣ ਹੋਇਆ।
ਹਾਂ, ਤੁਸੀਂ ਤਾਂ ਇਹ ਕੁਝ ਬੋਲੇ ਨਹੀਂ ਫਿਰ ਜਦੋਂ ਉਹਨੇ ਵਾਲੀਆਂ ਲਾਈਆਂ?
ਉਹ ਬੈਠੀ ਸੀ।
ਮਤਲਬ ਇਹ ਨਹੀਂ ਕੁਛ ਏਦਾਂ ਕਿਹਾ ਨਹੀਂ ਜਾਂ ਇਹ ਤਾਂ ਪੁਰਾਣੀ?
ਰ ਰੌਲਾ ਪਾਇਆ, ਹਾਏ ਮੈਨੂੰ ਕੀ ਹੋ ਗਿਆ, ਹਾਏ ਹਾਏ ਲੈ ਗਏ, ਇੱਦਾਂ ਕੀਤੀ।
ਅੱਛਾ।
ਫਿਰ ਮੈਂ ਇੱਥੇ ਹੀ ਸੀਗੀ ਕੰਮ ਕਰਦੀ, ਮੈਂ ਭੱਜੀ ਅਤੇ ਹੈ ਨਹੀਂ ਸੀ ਕੋਈ ਵੀ।
ਅੱਛਾ ਜੀ।
ਫਿਰ ਮੈਂ ਇਹਨੂੰ ਪਾਣੀ ਪੂਣੀ ਪਿਲਾਇਆ, ਹੌਲੀ ਹੌਲੀ ਸਾਰੇ ਇਕੱਠੇ ਹੋ ਗਏ ਫਿਰ ਅੰਦਰ।
ਹੁਣ ਕੀ ਮਹਿਸੂਸ ਕਰਦੇ? ਮੈਨੂੰ ਪਤਾ ਲੱਗਾ ਵੀ ਰੋਂਦੇ ਸੀ ਜਾਂ ਕੁਛ ਏਦਾਂ ਦੀ।
ਹਾਂਜੀ, ਘਬਰਾਹਟ ਤਾਂ ਹੁੰਦੀ ਆ, ਆਪਣਾ ਵੀ ਨੁਕਸਾਨ ਹੋ ਜਾਵੇ, ਸਾਨੂੰ ਵੀ ਹੁੰਦੀ ਆ।
ਕੀ ਰੋਂਦੇ ਸੀ ਕਿ ਮਤਲਬ ਮੇਰੀਆਂ ਵਾਲੀਆਂ ਲੈ ਕੀ ਕਰਦੇ ਸੀ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਰੋਂਦੇ ਸੀ।
ਰੋਂਦੀ ਸੀ?
ਹਾਂਜੀ।
ਕੀ ਕਹਿੰਦੇ ਸੀਗੇ?
ਕਹਿੰਦੀ ਮੇਰੀ ਮੰਮੀ ਨੇ ਦਿੱਤੀਆਂ ਸੀ, ਉਹਦੀ ਨਿਸ਼ਾਨੀ ਸੀਗੀ।
ਓਹੋ, ਇਹ ਇਹ ਇਸ ਚੀਜ਼ ਦਾ ਸਾਨੂੰ ਵੀ ਦੁੱਖ ਲੱਗਿਆ।
ਹਾਂਜੀ। ਹਾਂਜੀ।
ਅੱਛਾ, ਇਹਨਾਂ ਦੀ ਮਦਰ ਨੇ ਦਿੱਤੀਆਂ ਹੋਈਆਂ, ਗਿਫਟ ਕੀਤੀਆਂ ਹੋਈਆਂ ਸੀ।
ਹਾਂ ਹਾਂਜੀ ਹਾਂਜੀ।
ਇਹ ਤਾਂ ਬਹੁਤ ਚਿਰ ਦੀਆਂ ਫਿਰ ਸਾਂਭ ਕੇ ਰੱਖੀਆਂ ਸੀ।
ਹਾਂਜੀ, ਨਹੀਂ ਪਾਈ ਪਾਈ ਰੱਖਦੀ ਸੀ ਕੰਨਾਂ ਵਿੱਚ, ਕਦੇ ਲਾਈਆਂ ਹੀ ਨਹੀਂ ਸੀ।
ਓਹੋ, ਇਹ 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 ਮੈਂ ਵੀ ਇਹਨਾਂ ਦੇ ਦੁੱਖ ਨਾਲ ਸਹਿਮਤ ਹਾਂ।
ਹਾਂਜੀ। ਹਾਂਜੀ।
ਇਹ ਬਹੁਤ ਬੁਰੀ ਗੱਲ ਹੋਈ ਹੈ। ਤੇ ਫਿਰ ਹੁਣ ਇਹ ਤੁਸੀਂ ਕੀ ਕੋਈ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ?
ਸਰਕਾਰ ਤੋਂ ਹੁਣ ਅਸੀਂ ਕੀ ਮੰਗ ਕਰਨੀ ਆ?
ਇਹ ਇਹ ਜਿਹੜੇ ਇਦਾਂ ਦੇ ਲੁਟੇਰੇ ਫਿਰਦੇ ਆ, ਅ, ਮਤਲਬ ਜਿਹੜੇ ਆਮ ਤੌਰ ਤੇ ਤੁਸੀਂ ਦੇਖਦੇ ਆ ਕਿ ਕੋਈ ਜਾਂਦਾ ਕਿਤੇ ਨੂੰ ਤਾਂ ਉਹ ਲੁੱਟ ਹੋ ਜਾਂਦਾ ਜਾਂ ਕੁਝ ਵੀ ਆ,
ਵੀ ਲੱਤ ਪਾਉਂਦਾ
ਸਰਕਾਰ ਨੂੰ ਇਹ ਆ ਵੀ ਕੈਮਰਿਆਂ ਦਾ ਪ੍ਰਬੰਧ ਕਰਨਾ ਚਾਹੀਦਾ।
ਤੇ ਤੁਸੀਂ ਤੁਸੀਂ ਘਰ ਘਰ 'ਚ ਬੈਠੇ ਹੀ ਲੁੱਟ ਹੋ ਗਏ, ਇਹਦਾ ਕੀ ਮਤਲਬ ਹੋਇਆ?
ਹਾਂਜੀ, ਇੱਦਾਂ ਫਿਰ ਹੁਣ ਘਰ ਵਿੱਚ ਵੀ ਨਹੀਂ ਅਸੀਂ ਸੇਫ ਹੈਗੇ, ਸਾਨੂੰ ਤਾਂ ਹੋਰ ਵੀ ਖੌਫ ਪੈ ਗਿਆ।
ਇਹ ਗੱਲ ਹੈ, ਇਹੀ ਇਹੀ ਗੱਲ ਹੈ ਕਿ ਤੁਸੀਂ ਘਰ ਵਿੱਚ ਘਰ ਦੇ ਮੂਹਰੇ ਵੀ ਸੀ।
ਹਾਂਜੀ ਹਾਂਜੀ। ਪਹਿਲਾਂ ਸਾਡਾ ਸਾਈਕਲ ਚੱਕ ਹੋਇਆ ਇੱਕ ਸਾਲ ਪਹਿਲਾਂ।
ਉਹ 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 ਅੱਛਾ, ਉਹ ਕਿੱਥੋਂ ਚੱਕ ਹੋਇਆ ਸੀ?
ਉਹ ਵੀ ਹਵੇਲੀ ਦੇ ਵਿੱਚੋਂ ਇੱਦਾਂ ਗੇਟ ਗੇਟ ਖੋਲ੍ਹ ਕੇ, ਅਤੇ ਉਹ ਮੁੰਡਾ ਪਹਿਲਾਂ ਇੱਥੇ ਖੜ੍ਹਾ ਸੀ।
ਅੱਛਾ ਜੀ।
ਮੈਂ ਕਿਹਾ ਇੱਥੇ ਬੱਸ ਲੰਘਦੀ, ਕੋਈ ਸਵਾਰੀ ਖੜ੍ਹੀ ਹੈ।
ਜੀ।
ਜਦੋਂ ਮੈਂ ਇੱਥੇ ਇੱਧਰ 'ਚ ਆ ਕੇ ਦੇਖਣ ਲੱਗੀ, ਮੈਂ ਕਿਹਾ ਵੀ ਚੋਰ ਨਾ ਹੋਵੇ। ਉਹ ਨਾ ਸਾਈਕਲ ਸੀ ਨਾ ਮੁੰਡਾ ਸੀ।
ਮੈਂ ਤਾਂ ਘਰ ਨਹੀਂ ਸੀ ਆਇਆ, ਆਲਣਾ ਮੈਂ ਲਾਇਆ ਸੀ ਹਲ।
ਅੱਛਾ ਜੀ। ਇਹ ਵਾਲੀਆਂ ਇਹਨਾਂ ਦੀਆਂ ਕਿੰਨੇ ਕੁ ਦੀਆਂ ਹੋਣਗੀਆਂ, ਕਿੰਨੇ ਕੁ ਤੋਲੇ ਦੀਆਂ ਸੀ?
ਅੱਧੇ ਤੋਲੇ ਦੀਆਂ ਸੀਗੀਆਂ।
ਉਹ ਤਾਂ ਬਾਹਰ ਬੈਠੀ।
ਓਕੇ।
ਹਾਂਜੀ।
ਬਾਹਰ ਕਰਦਾ ਸੀ।
ਇਹ ਚਲੋ ਜੀ, ਉਹਦੀ ਕੀਮਤ ਕੋਈ ਨਹੀਂ ਹੈ, ਜਿਹੜੀ ਨਿਸ਼ਾਨੀ ਹੈ ਇਹਨਾਂ ਦੀ, ਮਦਰ ਦੀ ਨਿਸ਼ਾਨੀ ਸੀ।
ਹਾਂਜੀ, ਉਹਦੀ ਤਾਂ ਕੋਈ ਕੀਮਤ ਨਹੀਂ। ਚਲੋ ਥੋੜ੍ਹੀਆਂ ਹੋਈਆਂ, ਬਹੁਤੀਆਂ ਹੋਈਆਂ, ਸਿਆਣੇ ਨੂੰ ਹੌਲ ਤਾਂ ਹੁੰਦਾ ਹੀ ਆ, ਸਾਨੂੰ ਵੀ ਹੈਗਾ ਨਾ।
ਹਾਂ, ਉਹ ਨਿਸ਼ਾਨੀ ਸੀ ਨਾ। ਹਾਂ, ਹਾਂਜੀ ਹਾਂਜੀ।
ਸਾਵੇਂ ਆਪਣੇ ਕੋਲ ਚੀਜ਼ ਹੁੰਦੀ, ਸਾਵੇਂ ਕੋਈ ਇੱਕ ਮਿੰਟ 'ਚ ਖੋਹ ਕੇ ਲੈ ਜਾਵੇ, ਫਿਰ ਪਰੇਸ਼ਾਨੀ ਤਾਂ ਹੁੰਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।